ਪਤਨੀ ਵੱਲੋਂ ਆਪਣੇ ਮਰਚੈਂਟ ਨੇਵੀ ਅਫਸਰ ਪਤੀ ਦੀ ਹੱਤਿਆ ਕਰਨ ਤੋਂ ਬਾਅਦ ਹੁਣ ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਪਤਨੀ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਸੁੱਤੇ ਪਏ ਪਤੀ ਦਾ ਗਲਾ ਘੁੱਟ ਦਿੱਤਾ ਅਤੇ ਫਿਰ ਉਸ ਨੂੰ ਸੱਪ ਤੋਂ ਡੰਗ ਮਰਵਾ ਕੇ ਮੌਤ ਦੇ ਘਾਟ ਉਤਾਰ ਦਿੱਤਾ। ਵਾਰਦਾਤ ਮਗਰੋਂ ਪਤਨੀ ਦੂਸਰੇ ਕਮਰੇ ਵਿੱਚ ਜਾ ਕੇ ਸੋ ਗਈ। ਸਵੇਰੇ ਜਦੋਂ ਪਰਿਵਾਰ ਵਾਲੇ ਉੱਠ ਗਏ ਤਾਂ ਨੌਜਵਾਨ ਦੀ ਮੌਤ ਹੋ ਚੁੱਕੀ ਸੀ ਅਤੇ ਉਸ ਦੇ ਹੇਠ ਇੱਕ ਜਿੰਦਾ ਸੱਪ ਵੀ ਦੱਬਿਆ ਹੋਇਆ ਸੀ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕਿੱਧਰੇ ਵਾਪਰੀ ਹੈ ਇਹ ਰੂਹ ਕੰਬਾਊ ਘਟਨਾ ਅਤੇ ਕੀ ਹੈ ਪੂਰਾ ਮਾਮਲਾ। ਮੇਰਠ 'ਚ ਬੀਤੇ ਦਿਨੀ ਇੱਕ ਪਤਨੀ ਨੇ ਆਪਣੇ ਨੇਵੀ ਅਫਸਰ ਪਤੀ ਨੂੰ ਜਾਨੋਂ ਮਾਰ ਕੇ ਇੱਕ ਡਰਮ ਵਿੱਚ ਉਸ ਦੀ ਲਾਸ਼ ਦੇ ਟੁਕੜੇ ਪਾ ਦਿੱਤੇ ਸੀ, ਪਰ ਹੁਣ ਮੇਰਠ ਦੇ ਹੀ ਪਿੰਡ ਅਕਬਰਪੁਰ ਸ਼ਾਤਾ ਤੋਂ ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਤਨੀ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਦੀ ਗਲਾ ਘੋਟ ਕੇ ਹੱਤਿਆ ਕਰ ਦਿੱਤੀ ਹੈ ਅਤੇ ਫਿਰ ਉਸ ਦੇ ਸੱਪ ਤੋਂ 10 ਵਾਰ ਡੰਗ ਮਰਵਾ ਕੇ ਉਸ ਨੂੰ ਸਦਾ ਦੀ ਨੀਂਦ ਸੁਲਾ ਦਿੱਤਾ ਹੈ। ਇੱਥੇ ਹੀ ਬਸ ਨਹੀਂ, ਉਸਨੇ ਜਿੰਦਾ ਸੱਪ ਨੂੰ ਆਪਣੇ ਪਤੀ ਦੀ ਲਾਸ਼ ਦੇ ਹੇਠ ਹੀ ਦੱਬ ਦਿੱਤਾ, ਜੋ ਰਾਤ ਭਰ ਉੱਥੇ ਹੀ ਫਸਿਆ ਰਿਹਾ। ਵਾਰਦਾਤ ਕਰਨ ਤੋਂ ਬਾਅਦ ਪਤਨੀ ਦੂਸਰੇ ਕਮਰੇ ਵਿੱਚ ਜਾ ਕੇ ਸੋ ਗਈ। ਸਵੇਰੇ ਜਦੋਂ ਪਰਿਵਾਰਕ ਮੈਂਬਰ ਅਮਿਤ ਨੂੰ ਉਠਾਉਣ ਲਈ ਉਸਦੇ ਕਮਰੇ 'ਚ ਗਏ ਤਾਂ ਦੇਖਿਆ ਉਸ ਦੀ ਮੌਤ ਹੋ ਚੁੱਕੀ ਸੀ ਅਤੇ ਉਸ ਦੇ ਹੇਠ ਇੱਕ ਜਿੰਦਾ ਸੱਪ ਦਬਾਇਆ ਹੋਇਆ ਸੀ। ਪਰਿਵਾਰਕ ਮੈਂਬਰਾਂ ਨੂੰ ਲੱਗਿਆ ਕਿ ਅਮਿਤ ਦੀ ਸੱਪ ਦੇ ਡੱਸਣ ਕਾਰਨ ਮੌਤ ਹੋ ਗਈ ਹੈ। ਇਸ ਦੌਰਾਨ ਜਦੋਂ ਸੱਪ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਟਸ ਤੋਂ ਮਸ ਨਹੀਂ ਹੋ ਰਿਹਾ ਸੀ, ਜਿਸ ਕਰਕੇ ਪਰਿਵਾਰਕ ਮੈਂਬਰਾਂ ਨੇ ਇੱਕ ਸਪੇਰੇ ਨੂੰ ਬੁਲਾਇਆ, ਜੋ ਸੱਪ ਨੂੰ ਫੜ ਕੇ ਆਪਣੇ ਨਾਲ ਲੈ ਗਿਆ। ਬਾਅਦ ਵਿੱਚ ਪਰਿਵਾਰ ਨੇ ਦੇਖਿਆ ਤਾਂ ਅਮਿਤ ਦੇ ਸਰੀਰ ਤੇ ਸੱਪ ਦੇ ਡੱਸਣ ਦੇ 10 ਨਿਸ਼ਾਨ ਦਿਖਾਈ ਦਿੱਤੇ। ਮਾਮਲੇ ਵਿੱਚ ਉਸ ਸਮੇਂ ਨਵਾਂ ਮੋੜ ਆ ਗਿਆ ਜਦੋਂ ਦੇਰ ਸ਼ਾਮ ਪੋਸਟਮਾਰਟਮ ਦੀ ਰਿਪੋਰਟ ਆਈ, ਜਿਸ 'ਚ ਪਤਾ ਚੱਲਿਆ ਹੈ ਕਿ ਅਮਿਤ ਦੀ ਮੌਤ ਸੱਪ ਦੇ ਡਸਣ ਨਾਲ ਨਹੀਂ ਬਲਕਿ ਦਮ ਘੁੱਟਣ ਕਾਰਨ ਹੋਈ ਹੈ। ਇਸ ਤੋਂ ਬਾਅਦ ਪੁਲਿਸ ਨੂੰ ਕਤਲ ਦਾ ਸ਼ੱਕ ਹੋਇਆ ਅਤੇ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਪਹਿਲਾਂ ਪਤਨੀ ਨੂੰ ਹਿਰਾਸਤ ਵਿੱਚ ਲਿਆ ਅਤੇ ਪੁੱਛਗਿੱਛ ਕੀਤੀ, ਪਰ ਪਤਨੀ ਨੇ ਕੁਝ ਨਹੀਂ ਦੱਸਿਆ। ਪੁਲਿਸ ਨੂੰ ਕੁਝ ਨਾ ਕੁਝ ਸ਼ੱਕ ਜ਼ਰੂਰ ਹੋ ਰਿਹਾ ਸੀ, ਜਿਸ ਕਰਕੇ ਪੁਲਿਸ ਨੇ ਜਦੋਂ ਥੋੜ੍ਹੀ ਜਿਹੀ ਸਖਤੀ ਕੀਤੀ ਤਾਂ ਪਤੀ ਨੇ ਆਪਣੇ ਪ੍ਰੇਮੀ ਦਾ ਨਾਮ ਪੁਲਿਸ ਨੂੰ ਦੱਸ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਔਰਤ ਦਾ ਪ੍ਰੇਮੀ ਅਮਰਦੀਪ ਵੀ ਅਮਿਤ ਦੇ ਪਿੰਡ ਦਾ ਹੀ ਰਹਿਣ ਵਾਲਾ ਹੈ। ਉਹ ਦੋਸਤ ਸਨ ਅਤੇ ਇਕੱਠੇ ਕੰਮ ਵੀ ਕਰਦੇ ਰਹੇ ਨੇ। ਉਹ ਅਮਿਤ ਦੇ ਘਰ ਆਉਂਦਾ ਜਾਂਦਾ ਸੀ, ਜਿਸ ਦੌਰਾਨ ਉਸ ਦਾ ਅਮਿਤ ਦੀ ਪਤਨੀ ਦੇ ਨਾਲ ਅਫੇਅਰ ਹੋ ਗਿਆ। ਇਸੇ ਦੌਰਾਨ ਅਮਿਤ ਦੀ ਪਤਨੀ ਅਤੇ ਉਸ ਦੇ ਪ੍ਰੇਮੀ ਨੇ ਅਮਿਤ ਨੂੰ ਰਾਹ ਵਿੱਚੋਂ ਸਦਾ ਲਈ ਹਟਾਉਣ ਦੀ ਯੋਜਨਾ ਬਣਾਈ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਵਾਰਦਾਤ ਵਾਲੇ ਦਿਨ ਅਮਿਤ ਦੀ ਪਤਨੀ ਰਵਿਤਾ ਆਪਣੇ ਪਤੀ ਦੇ ਨਾਲ ਸਹਾਰਨਪੁਰ ਵਿੱਚ ਮਾਂ ਸ਼ੰਕਰਭਰੀ ਦੇਵੀ ਦੇ ਦਰਸ਼ਨ ਕਰਨ ਲਈ ਗਈ ਸੀ। ਵਾਪਸੀ ਸਮੇਂ ਉਸਨੇ ਪ੍ਰੇਮੀ ਅਮਰਦੀਪ ਨੂੰ ਫੋਨ ਕੀਤਾ ਕਿ ਕਿਤੋਂ ਸੱਪ ਦਾ ਇੰਤਜ਼ਾਮ ਕਰਕੇ ਰੱਖ, ਅੱਜ ਰਾਤ ਅਮਿਤ ਦਾ ਕੰਮ ਤਮਾਮ ਕਰਨਾ ਹੈ। ਇਸ ਤੋਂ ਬਾਅਦ ਅਮਰਦੀਪ ਨੇ ਪਿੰਡ ਮਹਿਮੂਦਪੁਰ ਸਿਖੇੜਾ ਦੇ ਇੱਕ ਸਪੇਰੇ ਤੋਂ 1000 ਰੁਪਏ 'ਚ ਇੱਕ ਵਾਈਪਰ ਸਨੇਕ ਖਰੀਦਿਆ ਅਤੇ ਫਿਰ ਰਾਤ ਨੂੰ ਅਮਿਤ ਦੇ ਘਰ ਜਾ ਕੇ ਆਪਣੀ ਪ੍ਰੇਮਿਕਾ ਨਾਲ ਮਿਲ ਵਾਰਦਾਤ ਨੂੰ ਅੰਜਾਮ ਦਿੱਤਾ।
ਦੱਸ ਦਈਏ ਕਿ ਅਮਿਤ ਅਤੇ ਰਵਿਤਾ ਦਾ ਵਿਆਹ ਕਰੀਬ 8 ਸਾਲ ਪਹਿਲਾਂ ਹੋਇਆ ਸੀ, ਜਿਨ੍ਹਾਂ ਦੇ ਇੱਕ ਬੇਟਾ ਅਤੇ ਦੋ ਬੇਟੀਆਂ ਨੇ। ਫਿਲਹਾਲ ਪੂਰੇ ਇਲਾਕੇ ਵਿੱਚ ਪਤਨੀ ਦੇ ਇਸ ਖੌਫਨਾਕ ਕਾਂਡ ਦੀ ਚਰਚਾ ਹੋ ਰਹੀ ਹੈ। Bureau report, Hamdard TV.